20 ਜਨਵਰੀ ਨੂੰ ਡੋਨਲਡ ਟਰੰਪ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਜਾ ਰਹੇ ਨੇ। 20 ਜਨਵਰੀ ਦੀ ਤਰੀਕ ਮਿੱਥੀ ਗਈ ਹੈ ਔਰ ਇਹ ਦੂਸਰੀ ਵਾਰ ਹੈ ਡੋਨਲਡ ਟਰੰਪ ਦਾ ਦੂਸਰਾ ਰਾਸ਼ਟਰਪਤੀ ਸਹੁੰ ਚੁੱਕ ਸਮਾਗਮ ਜਿਹੜਾ 20 ਜਨਵਰੀ ਨੂੰ ਹੋਣ ਜਾ ਰਿਹਾ। ਅਮਰੀਕਾ ਦੇ ਵਿੱਚ ਮਾਰਟਨ ਲੂਥਰ ਕਿੰਗ ਦਿਵਸ ਮੌਕੇ ਇਹ ਸਹੁੰ ਚੁੱਕ ਸਮਾਗਮ ਜਿਹੜਾ ਉਹ ਮਨਾਇਆ ਜਾਣ ਲੱਗਿਆ ਔਰ ਖਾਸ ਤੌਰ ਦੇ ਉੱਤੇ ਇਹ ਤਾਂ ਵੀ ਵਿਚਾਰਿਆ ਜਾ ਰਿਹਾ ਕਿਉਂਕਿ ਇਸੇ ਦਿਵਸ ਦੇ ਉੱਤੇ ਇੱਕ ਵਾਰ ਬਿਲ ਕਲਿੰਟਨ ਆਪਣਾ ਦੂਜਾ ਸਹੁੰ ਚੁੱਕ ਸਮਾਗਮ 1997 ਦੇ ਵਿੱਚ ਕਨਕਲੂਡ ਕਰ ਚੁੱਕੇ ਹੈ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਤਰੀਕ ਸਾਹਮਣੇ ਆਈ ਸੀ। ਖੈਰ, ਵੱਡੀ ਗੱਲ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਵਿਸ਼ਵ ਨੇਤਾਵਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ, ਜਿਨ੍ਹਾਂ ਨੂੰ ਡੋਨਲਡ ਟਰੰਪ ਦੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਲਈ ਪਰਸਨਲੀ ਇਨਵਾਈਟਸ ਭੇਜੇ ਗਏ। ਉਹਨਾਂ ਦੇ ਵਿੱਚ ਕਈ ਇਹੋ ਜਿਹੇ ਦੇਸ਼ ਵੀ ਸ਼ਾਮਿਲ ਨੇ ਜਿਨ੍ਹਾਂ ਦੇ ਨਾਲ ਅਜੇ ਤੱਕ, ਯਾਨੀ ਕਿ ਲੰਘੇ ਸਮੇਂ ਤੱਕ ਇਹੀ ਕਿਹਾ ਜਾ ਰਿਹਾ ਸੀ ਕਿ ਤਕਰਾਰ ਜਾਰੀ ਹੈ, ਪਰ ਉਹਨਾਂ ਨੂੰ ਡੋਨਲਡ ਟਰੰਪ ਨੇ ਆਪਣੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਆਉਣ ਦਾ ਨਿਯੋਤਾ ਦਿੱਤਾ। ਪਰ ਹੈਰਾਨੀ ਦੀ ਗੱਲ ਹੈ ਕਿ ਇਸ ਸੂਚੀ ਵਿੱਚ ਜਿੱਥੇ ਬਾਕੀ ਸਾਰੇ ਦੇਸ਼, ਬਾਕੀ ਸਾਰੇ ਮੁਲਕ ਸ਼ਾਮਿਲ ਨੇ, ਉੱਥੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਮ ਨਹੀਂ ਹੈ। ਹਾਲਾਂਕਿ ਭਾਰਤ ਨੂੰ ਜ਼ਰੂਰ ਇਨਵਾਈਟ ਕੀਤਾ ਗਿਆ, ਇਹ ਦੱਸ ਦੇਣਾ ਬਹੁਤ ਜ਼ਰੂਰੀ ਹੈ ਕਿ ਭਾਰਤ ਇਨਵਾਈਟਡ ਹੈ ਔਰ ਐਸ ਜੈਸ਼ੰਕਰ ਇਸ ਇਨਵੀਟੇਸ਼ਨ ਦੇ ਆਧਾਰ ਦੇ ਉੱਤੇ ਉਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਜਾ ਵੀ ਰਹੇ ਨੇ, ਪਰ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਮਾਗਮ ਦੇ ਵਿੱਚ ਨਹੀਂ ਜਾ ਰਹੇ, ਜਾਂ ਕਹਿ ਦਈਏ ਕਿ ਉਹਨਾਂ ਨੂੰ ਨਹੀਂ ਬੁਲਾਇਆ ਗਿਆ। ਹਾਲਾਂਕਿ ਇਸ ਸਮਾਗਮ ਦੇ ਵਿੱਚ ਚੀਨੀ ਰਾਸ਼ਟਰਪਤੀ ਨੂੰ ਨਿਯੋਤਾ ਭੇਜਿਆ ਗਿਆ ਔਰ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਉਹ ਇਸ ਸਮਾਗਮ ਦੇ ਵਿੱਚ ਕਿਸੇ ਕਾਰਨਵਸ ਹਿੱਸਾ ਨਹੀਂ ਲੈ ਪਾ ਰਹੇ, ਪਰ ਉਹਨਾਂ ਨੇ ਆਪਣੀ ਥਾਂ ਤੇ ਕਿਸੇ ਹੋਰ ਨੂੰ ਭੇਜਣ ਦੀ ਗੱਲ ਜ਼ਰੂਰ ਅੱਗੇ ਰੱਖੀ ਹੈ। ਪਰ ਇੱਥੇ ਆ ਕੇ ਤਾਂ ਸਵਾਲ ਖੜ੍ਹਾ ਹੁੰਦਾ ਹੈ, ਜੇ ਜਾਰਜੀਆ ਮੈਲੋਨੀ, ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਇਹੋ ਜਿਹੇ ਲੀਡਰ ਸ਼ਾਮਿਲ ਹੋ ਰਹੇ ਨੇ, ਇੱਥੋਂ ਤੱਕ ਕਿ ਯੂਕਰੇਨ ਦੇ ਰਾਸ਼ਟਰਪਤੀ ਸ਼ਾਮਿਲ ਹੋ ਰਹੇ ਨੇ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਉਂ ਇਨਵੀਟੇਸ਼ਨ ਫਿਰ ਨਹੀਂ ਭੇਜਿਆ ਗਿਆ? ਜਿਵੇਂ ਕਿ ਜਾਣਕਾਰੀ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਨਵੀਟੇਸ਼ਨ ਕੀ ਨਹੀਂ ਗਿਆ ਜਾਂ ਪ੍ਰਧਾਨ ਮੰਤਰੀ ਆਪ ਨਹੀਂ ਜਾ ਰਹੇ? ਬਹੁਤ ਸਾਰੇ ਸਵਾਲ ਅਕਿਊਮੂਲੇਟ ਹੁੰਦੇ ਪਏ ਨੇ ਔਰ ਖਾਸ ਤੌਰ ਦੇ ਉੱਤੇ ਭਾਰਤ ਨੂੰ ਨਿਯੋਤਾ ਜ਼ਰੂਰ ਹੈਗਾ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਹੁਣ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਇੱਕ ਕਹਾਣੀ ਬਣਦੀ ਨਜ਼ਰ ਆਈ ਹੈ। ਪੂਰਾ ਲੰਘੇ ਸਾਲ ਦੇ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਕੁਝ ਇਹੋ ਜਿਹੀਆਂ ਘਟਨਾਵਾਂ ਦਾ ਵੇਰਵਾ ਸਾਹਮਣੇ ਆਇਆ ਹੈ ਜਿਸ ਕਾਰਨ ਹੋ ਸਕਦਾ ਹੈ ਕਿ ਡੋਨਲਡ ਟਰੰਪ ਨੇ ਭਾਰਤ ਨੂੰ ਜਾਂ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਵੱਡਾ ਝਟਕਾ ਦਿੱਤਾ। ਡੋਨਲਡ ਟਰੰਪ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣਾ ਕਰੀਬੀ ਦੋਸਤ ਦੱਸਦੇ ਆਏ ਨੇ। ਇੰਟਰਵਿਊਜ਼ ਦੇ ਵਿੱਚ ਜਦੋਂ ਡੋਨਲਡ ਟਰੰਪ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜ਼ਿਕਰ ਕੀਤਾ ਤਾਂ ਗ੍ਰੇਟ ਫਰੈਂਡ ਕਹਿ ਕੇ ਸੰਬੋਧਨ ਕੀਤਾ।
ਪਰ ਅਚਾਨਕ ਇਹੋ ਜਿਹਾ ਕੀ ਹੋ ਗਿਆ ਕਿ ਡੋਨਲਡ ਟਰੰਪ ਨੇ ਆਪਣੇ ਇਸ ਗ੍ਰੇਟ ਫਰੈਂਡ ਨੂੰ ਨਿਯੋਤਾ ਨਹੀਂ ਦਿੱਤਾ? 47ਵਾਂ ਸਹੁੰ ਚੁੱਕ ਸਮਾਗਮ ਅਮਰੀਕਾ ਦਾ ਔਰ ਉਸ ਦੇ ਵਿੱਚ ਡੋਨਲਡ ਟਰੰਪ ਆਪਣੀ ਦੂਜੀ ਵਾਰ ਰਾਸ਼ਟਰਪਤੀ ਬਣੀ ਦੀ ਸਹੁੰ ਚੁੱਕਦੇ ਪਏ ਨੇ ਔਰ ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਆ ਰਹੇ। ਹੁਣ ਉਹਨਾਂ ਵੇਰਵਿਆਂ ਦੇ ਵੱਲ ਆਉਂਦੇ ਆ ਜੋ ਮੀਡੀਆ ਰਿਪੋਰਟਸ ਦੇ ਮੁਤਾਬਕ ਦੱਸੇ ਗਏ ਆ। ਦਰਅਸਲ ਸਭ ਤੋਂ ਪਹਿਲਾ ਵੇਰਵਾ, ਸਭ ਤੋਂ ਪਹਿਲੀ ਤਰੀਕ 5 ਅਗਸਤ 2024, ਲੰਘੇ ਸਾਲ ਦੀ 5 ਅਗਸਤ 2024। ਇਹ ਉਹ ਤਰੀਕ ਹੈ ਜਦੋਂ USA ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦੇ ਵਿੱਚ ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਕਮਲਾ ਹੈਰਿਸ ਨੂੰ ਕਮਾਨ ਸੌਂਪ ਦਿੱਤੀ ਜਾਂਦੀ ਹੈ। ਜੋ ਬਾਈਡਨ ਇੱਕ ਪਾਸੇ ਹੋ ਜਾਂਦੇ ਨੇ, ਕਮਲਾ ਹੈਰਿਸ ਸਿੱਧੇ ਤੌਰ ਦੇ ਉੱਤੇ ਚੋਣ ਅਖਾੜੇ ਦੇ ਵਿੱਚ ਆ ਜਾਂਦੇ ਨੇ ਔਰ ਸਾਰੀ ਜਿਹੜੀ ਸਿਆਸੀ ਲੜਾਈ ਹੈ ਉਹ ਡੋਨਲਡ ਟਰੰਪ ਔਰ ਕਮਲਾ ਹੈਰਿਸ ਦੇ ਵਿਚਾਲੇ ਹੁੰਦੀ ਨਜ਼ਰ ਆਉਣ ਲੱਗਦੀ ਹੈ। ਔਰ ਇਹ ਲੜੀ ਇਸ ਤਰ੍ਹਾਂ ਵੱਧਦੀ ਹੈ ਅੱਗੇ ਕਿ ਕਮਲਾ ਹੈਰਿਸ ਸਟਰੋਂਗ ਹੁੰਦੇ ਵੀ ਇੱਕ ਪੱਧਰ ਦੇ ਉੱਤੇ ਇੱਕ ਸਮੇਂ ਦੇ ਉੱਤੇ ਨਜ਼ਰ ਆਉਂਦੇ ਨੇ ਔਰ ਇਹ ਵੀ ਕਿਹਾ ਜਾਣ ਲੱਗ ਗਿਆ ਹੁੰਦਾ ਕਿ ਡੋਨਲਡ ਟਰੰਪ ਦੇ ਅੱਗੇ ਕਮਲਾ ਹੈਰਿਸ ਦਾ ਪੱਲਾ ਭਾਰੀ ਪੈਂਦਾ ਪਿਆ ਹੈ। ਔਰ ਅਮਰੀਕੀ ਰਾਸ਼ਟਰਪਤੀਆਂ ਦੇ ਇਤਿਹਾਸ ਦੇ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋ ਸਕਦਾ ਸੀ ਕਿ ਇੱਕ ਮਹਿਲਾ ਰਾਸ਼ਟਰਪਤੀ ਅਮਰੀਕਾ ਨੂੰ ਮਿਲਦੀ, ਜਾਂ ਕਹਿ ਦਈਏ ਕਿ ਭਾਰਤ ਮੂਲ ਦੀ ਇੱਕ ਮਹਿਲਾ ਰਾਸ਼ਟਰਪਤੀ ਅਮਰੀਕਾ ਨੂੰ ਮਿਲਦੀ। ਖੈਰ, ਡੋਨਲਡ ਟਰੰਪ ਦੇ ਅਗੇਂਸਟ ਕਮਲਾ ਹੈਰਿਸ ਆ ਜਾਂਦੇ ਨੇ ਔਰ ਉੱਥੇ ਸਿਆਸੀ ਲੜਾਈ ਜਿਹੜੀ ਹੈ ਉਹ ਹੋਰ ਸੰਘਣੀ ਹੋਣੀ ਸ਼ੁਰੂ ਹੋ ਜਾਂਦੀ ਹੈ। ਔਰ ਇਸ ਤੋਂ ਬਾਅਦ ਤਰੀਕ ਆਉਂਦੀ ਹੈ 10 ਸਤੰਬਰ ਦੀ। 10 ਸਤੰਬਰ 2024 ਇਹ ਉਹ ਤਰੀਕ ਹੈ ਜਦੋਂ ਪਹਿਲਾ ਡਿਬੇਟ ਹੁੰਦਾ ਆ, ਪਹਿਲਾ ਪ੍ਰੈਜ਼ੀਡੈਂਸ਼ੀਅਲ ਡਿਬੇਟ ਰੱਖਿਆ ਜਾਂਦਾ ਆ ਔਰ ਇਸ ਡਿਬੇਟ ਦੇ ਵਿੱਚ ਕਮਲਾ ਹੈਰਿਸ ਔਰ ਡੋਨਲਡ ਟਰੰਪ ਇੱਕ ਦੂਸਰੇ ਦੇ ਅਗੇਂਸਟ ਡਿਬੇਟ ਦਿੰਦੇ ਨੇ। ਇਹਨਾਂ ਡਿਬੇਟਸ ਦੇ ਜ਼ਰੀਏ ਹੀ ਲੋਕਾਂ ਨੂੰ ਸਮਝ ਆਉਂਦਾ ਹੈ ਕਿ ਕਿੱਧਰ ਵੱਲ ਦਾ ਪੱਲਾ ਭਾਰੀ ਹੋਣਾ ਚਾਹੀਦਾ ਹੈ। ਲੋਕ ਇਹਨਾਂ ਡਿਬੇਟਸ ਦੇ ਬਦੌਲਤ ਬਹੁਤ ਕੁਝ ਸਮਝਦੇ ਨੇ। ਸਿਆਸਤ ਜਿਹੜੀ ਹੈ ਅਮਰੀਕਾ ਦੀ ਇਹਨਾਂ ਡਿਬੇਟਸ ਦੇ ਬਦੌਲਤ ਬੜੀ ਉਥਲ-ਪੁਥਲ ਹੁੰਦੀ ਹੈ। ਖੈਰ, ਜਿਵੇਂ ਕਿ ਪਹਿਲਾਂ ਦੱਸ ਰਹੇ ਸੀ ਕਿ ਕਮਲਾ ਹੈਰਿਸ ਇੱਕ ਸਮੇਂ ਦੇ ਉੱਤੇ ਆ ਕੇ ਇੱਕ ਵੱਡੇ ਲੀਡਰ ਵਾਂਗ ਉੱਭਰਦੇ ਨਜ਼ਰ ਆਏ। ਕਮਲਾ ਹੈਰਿਸ ਦੀ ਹੋਂਦ, ਡੈਮੋਕ੍ਰੈਟਿਕ ਪਾਰਟੀ ਦੀ ਹੋਂਦ ਉਹਨਾਂ ਚੋਣਾਂ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਤੇ ਭਖਦੀ ਨਜ਼ਰ ਆਈ ਸੀ। ਉਹ ਇਸ ਵੇਲੇ ਹੀ ਸੀ ਜਦੋਂ ਇਹ ਡਿਬੇਟਸ ਹੋਏ ਸੀ, ਜਦੋਂ ਪ੍ਰੈਜ਼ੀਡੈਂਸ਼ੀਅਲ ਡਿਬੇਟਸ ਹੋਂਦ ਵਿੱਚ ਆਏ, ਉਸ ਵੇਲੇ ਲੋਕਾਂ ਦਾ ਰੁਝਾਨ ਕਮਲਾ ਹੈਰਿਸ ਦੇ ਵੱਲ ਵਧਣ ਲੱਗ ਗਿਆ ਸੀ ਔਰ ਡੋਨਲਡ ਟਰੰਪ ਦੇ ਅਗੇਂਸਟ ਵੀ ਇੱਕ ਵੱਡਾ ਚਿਹਰਾ ਬਣ ਕੇ ਨਿੱਤਰ ਰਹੇ ਸੀ ਭਾਰਤੀ ਮੂਲ ਦੇ ਕਮਲਾ ਹੈਰਿਸ। ਪਰ ਹੁਣ ਜਿਹੜੀਆਂ ਤਰੀਕਾਂ ਸਾਹਮਣੇ ਆ ਰਹੀਆਂ, ਇਹ ਤਾਂ 5 ਅਗਸਤ ਦੀ ਤਰੀਕ ਔਰ 10 ਸਤੰਬਰ ਦੀ ਤਰੀਕ, ਇਹ ਉਹ ਤਰੀਕਾਂ ਨੇ ਜਿਹੜੀਆਂ ਇਸ ਸਾਰੀ ਲੜੀ ਦੇ ਨਾਲ ਬਣਦੀਆਂ ਨਜ਼ਰ ਆਈਆਂ, ਭੂਮਿਕਾ ਬੰਨ੍ਹਦੀਆਂ ਨਜ਼ਰ ਆਈਆਂ। ਔਰ ਪਰ ਹੁਣ ਜਿਹੜੀਆਂ ਤਰੀਕਾਂ ਆ ਰਹੀਆਂ ਨੇ ਉਹ ਮਹੱਤਵਪੂਰਨ ਨੇ। ਇਹ ਤਰੀਕਾਂ 21 ਤੋਂ 23 ਸਤੰਬਰ ਦੀਆਂ, 21 ਤੋਂ 23 ਸਤੰਬਰ 2024 ਦੀਆਂ ਤਰੀਕਾਂ, ਜਿਨ੍ਹਾਂ ਦੇ ਵਿੱਚ ਕੁਝ ਇਹੋ ਜਿਹਾ ਹੋਇਆ ਜੋ ਸ਼ਾਇਦ ਮੀਡੀਆ ਰਿਪੋਰਟਸ ਦੇ ਮੁਤਾਬਕ ਡੋਨਲਡ ਟਰੰਪ ਨੂੰ ਚੰਗਾ ਨਾ ਲੱਗਿਆ ਹੋਵੇ। ਖੈਰ, 21 ਤੋਂ 23 ਸਤੰਬਰ ਤੱਕ ਕੁਆਡ ਸਮਿਟ USA ਦੇ ਵਿੱਚ ਹੋਣੀ ਹੁੰਦੀ ਹੈ। ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਜਾਂਦੇ ਨੇ। ਕੁਆਡ ਸਮਿਟ ਯਾਨੀ ਕਿ ਚਾਰ ਮੁਲਕ ਜਿਨ੍ਹਾਂ ਦਾ ਇਹ ਸੰਘ ਹੈ, ਉਹਨਾਂ ਦੀ ਇੱਕ ਸਮਿਟ ਹੋਣੀ ਹੁੰਦੀ ਹੈ ਅਮਰੀਕਾ ਦੇ ਵਿੱਚ ਔਰ ਇਸ ਦੇ ਵਿੱਚ ਭਾਰਤ, ਜਾਪਾਨ, ਆਸਟ੍ਰੇਲੀਆ ਔਰ ਅਮਰੀਕਾ ਸ਼ਾਮਿਲ ਨੇ। ਇਹ ਸਮਿਟ ਉੱਥੇ ਹੋਈ। ਇਹਨਾਂ ਦੇ ਮੁਖੀ ਯਾਨੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਵੇਂ ਭਾਰਤ ਤੋਂ ਬਾਕੀ ਦਿਆਂ ਦੇ ਮੁਖੀ ਉੱਥੇ ਪਹੁੰਚੇ, ਉੱਥੇ ਮੌਜੂਦ ਹੋਏ, ਕੁਆਡ ਸਮਿਟ ਨੂੰ ਸੰਬੋਧਨ ਕੀਤਾ ਔਰ ਇਸ ਤੋਂ ਬਾਅਦ ਅੱਗੇ ਜਾ ਕੇ ਹਾਲਾਤ ਜਿਹੜੇ ਸਿਆਸੀ ਤੌਰ ਦੇ ਉੱਤੇ ਹੋਰ ਗੁੰਝਲਦਾਰ ਹੋਏ। ਸੂਤਰਾਂ ਮੁਤਾਬਕ ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਜੋ ਬਾਈਡਨ, ਜਿਹੜੇ ਸਾਬਕਾ ਰਾਸ਼ਟਰਪਤੀ ਨੇ USA ਦੇ, ਉਹਨਾਂ ਦੇ ਵਿਚਾਲੇ ਬਾਇਲੇਟਰਲ ਟਾਕਸ ਹੋਈਆਂ, ਉਹਨਾਂ ਦੇ ਵਿਚਾਲੇ ਬਾਇਲੇਟਰਲ ਕਨਵਰਸੇਸ਼ਨ ਰੱਖੀ ਗਈ ਔਰ ਜੋ ਬਾਈਡਨ ਦੇ ਨਾਲ ਮੁਲਾਕਾਤ ਕਰਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਔਰ ਉਸ ਤੋਂ ਇਲਾਵਾ ਨਿਊਯਾਰਕ ਦੇ ਵਿੱਚ ਵੀ ਇੱਕ ਸਮਾਗਮ ਹੁੰਦਾ ਹੈ, ਉਸ ਨੂੰ ਸੰਬੋਧਨ ਕਰਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਔਰ ਉਸੇ ਦਰਮਿਆਨ ਇੱਕ ਨਿੱਜੀ ਚੈਨਲ ਨੂੰ ਇੱਕ ਇੰਟਰਵਿਊ ਦਿੰਦੇ ਨੇ ਡੋਨਲਡ ਟਰੰਪ। ਉਸ ਇੰਟਰਵਿਊ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜ਼ਿਕਰ ਹੁੰਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਾਰੇ ਗੱਲ ਕਰਦਿਆਂ ਹੋਇਆਂ ਡੋਨਲਡ ਟਰੰਪ ਇਹ ਕਹਿ ਦਿੰਦੇ ਨੇ ਕਿ "Modi, he is a great friend." ਉਹਨਾਂ ਨੂੰ ਇੱਕ ਵਧੀਆ ਦੋਸਤ ਦੇ ਤੌਰ ਤੇ ਦੱਸਦੇ ਨੇ, ਯਾਨੀ ਕਿ ਐ ਪ੍ਰਤੀਤ ਹੁੰਦਾ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਨਿਯੋਤਾ ਦਿੱਤਾ ਹੋਵੇ ਕਿ ਉਹਨਾਂ ਨੂੰ ਆ ਕੇ ਮਿਲ ਲਿਆ ਜਾਵੇ। ਪਰ ਇੱਥੇ ਹੀ ਮਾਹਿਰ ਕਹਿੰਦੇ ਨੇ ਇੱਥੇ ਹੀ ਗਲਤੀ ਹੋ ਗਈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡੋਨਲਡ ਟਰੰਪ ਨੂੰ ਉਸ ਸਮੇਂ ਜਾਣਕਾਰੀ ਮੁਤਾਬਕ ਨਹੀਂ ਮਿਲੇ ਔਰ ਇਹ ਕਾਰਨ ਸਭ ਤੋਂ ਵੱਡਾ ਦੱਸਿਆ ਜਾ ਰਿਹਾ ਹੈ ਜੋ ਹੁਣ ਵਾਪਰਿਆ। ਕਈ ਸੀਨੀਅਰ ਪੱਤਰਕਾਰ, ਕਈ ਅੰਤਰਰਾਸ਼ਟਰੀ ਵਕੀਲ ਜਿਹੜੇ ਬਿਊਰੋਕ੍ਰੇਸੀ ਦੇ ਮਾਹਿਰ ਨੇ, ਉਹ ਇੱਥੋਂ ਤੱਕ ਤਕਰੀਰਾਂ ਕਰ ਰਹੇ ਹੈ ਕਿ ਸ਼ਾਇਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਐ ਲੱਗਿਆ ਹੋਵੇ ਜਾਂ ਫਿਰ ਭਾਰਤ ਸਰਕਾਰ ਨੂੰ ਐ ਲੱਗਿਆ ਹੋਵੇ ਕਿ ਕਮਲਾ ਹੈਰਿਸ ਦੀ ਇਸ ਵੇਲੇ ਚੜ੍ਹਾਈ ਹੈ ਔਰ ਰਾਸ਼ਟਰਪਤੀ ਅਹੁਦਾ ਜਿਹੜਾ ਉਹ ਕਮਲਾ ਹੈਰਿਸ ਸਾਂਭਣਗੇ ਜਾਂ ਡੈਮੋਕ੍ਰੈਟਿਕ ਪਾਰਟੀ ਸਾਂਭੇਗੀ। ਹੋ ਸਕਦਾ ਹੈ, ਜਿਵੇਂ ਕਿ ਤਕਰੀਰਾਂ ਦਿੱਤੀਆਂ ਜਾ ਰਹੀਆਂ, ਕਹਿੰਦੇ ਕਿ ਹੋ ਸਕਦਾ ਕਿ ਭਾਰਤ ਸਰਕਾਰ ਨੂੰ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੱਗਿਆ ਕਿ ਉਸ ਵੇਲੇ ਜੋ ਬਾਈਡਨ ਨਾਲ ਬਾਇਲੇਟਰਲ ਟਾਕ ਹੋਣੀ ਤਾਂ ਠੀਕ ਹੈ, ਪਰ ਡੋਨਲਡ ਟਰੰਪ ਤਾਂ ਸ਼ਾਇਦ ਉਹਨਾਂ ਨੂੰ ਉਸ ਵੇਲੇ ਹਾਰਦੇ ਪ੍ਰਤੀਤ ਹੋਏ ਸੀ, ਇਹ ਕਿਹਾ ਜਾ ਰਿਹਾ। ਹੋ ਸਕਦਾ ਹੈ ਕਿ ਇਹਨਾਂ ਗੱਲਾਂ ਦੇ ਵਿੱਚ ਵਜ਼ਨ ਹੋਵੇ, ਪਰ ਮਾਹਿਰ ਜ਼ਰੂਰ ਆਪਣਾ ਪੱਖ ਸਾਹਮਣੇ ਰੱਖ ਰਹੇ ਆ। ਹੋ ਸਕਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਡੋਨਲਡ ਟਰੰਪ ਉਸ ਵੇਲੇ ਹਾਰਦੇ ਪ੍ਰਤੀਤ ਹੋਏ ਹੋਣ, ਤਾਂ ਕਰਕੇ ਉਹਨਾਂ ਨੂੰ ਉਹ ਨਾ ਮਿਲੇ ਹੋਣ, ਇਹ ਤਰਕ ਮਾਹਿਰ ਸਾਹਮਣੇ ਰੱਖ ਰਹੇ ਆ। ਔਰ ਗੱਲੀ ਬਾਤੀ ਇਸੇ ਸਟੇਟਮੈਂਟ ਦਾ ਹਵਾਲਾ ਲਿਆ ਅਸ਼ੋਕ ਅਰੋੜਾ ਨੇ, USA ਤੋਂ ਵਕੀਲ ਨੇ, ਬਿਊਰੋਕ੍ਰੇਸੀ ਦੇ ਮਾਹਿਰ ਨੇ, ਉਹਨਾਂ ਨੇ ਵੀ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਸੇ ਤਰਕ ਦਾ ਹਵਾਲਾ ਲਿਆ। ਔਰ ਉਸ ਤੋਂ ਬਾਅਦ ਇੱਥੋਂ ਤੱਕ ਵੀ ਤਕਰੀਰਾਂ ਹੋਈਆਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾਂ ਭਾਰਤ ਸਰਕਾਰ ਨੂੰ ਉਸ ਸਮਿਟ ਦਾ ਹਿੱਸਾ ਬਣਨਾ ਨਹੀਂ ਸੀ ਚਾਹੀਦਾ ਜਾਂ ਫਿਰ ਉੱਥੇ ਜਾਣਾ ਹੀ ਨਹੀਂ ਸੀ ਚਾਹੀਦਾ ਜਦੋਂ ਇੱਕ ਮੁਲਕ ਦੇ ਵਿੱਚ ਇਸ ਪੱਧਰ ਦੇ ਇਲੈਕਸ਼ਨਸ ਹੋ ਰਹੇ ਹੋਣ। ਇੱਥੇ ਕੋਈ ਕਾਉਂਸਲਰ ਦੇ ਇਲੈਕਸ਼ਨਸ ਤਾਂ ਸੀ ਨਹੀਂ, ਕੋਈ ਹੇਠਲੇ ਪੱਧਰ ਦੇ ਇਲੈਕਸ਼ਨਸ ਤਾਂ ਸੀ ਨਹੀਂ, ਇਹ ਰਾਸ਼ਟਰਪਤੀ ਪਦ ਦੇ ਇਲੈਕਸ਼ਨਸ ਸੀ। ਔਰ ਅਮਰੀਕਾ ਦੇ ਵਿੱਚ ਇੱਕ ਇਹੋ ਜਿਹਾ ਮੁਲਕ ਜਿਹੜਾ ਪੂਰੀ ਦੁਨੀਆ ਦੇ ਉੱਤੇ ਡੋਮੀਨੈਂਸ ਕਿਤੇ ਨਾ ਕਿਤੇ ਥੋੜੀ ਬਹੁਤੀ ਸਹੀ ਪਰ ਰੱਖਦਾ ਹੋਵੇ, ਉਸ ਮੁਲਕ ਦੇ ਜਦੋਂ ਰਾਸ਼ਟਰਪਤੀ ਲੈਵਲ ਦੇ ਇਲੈਕਸ਼ਨਸ ਚੱਲ ਰਹੇ ਹੋਣ ਤਾਂ ਮਾਹਰਾਂ ਦਾ ਕਹਿਣਾ ਉਸ ਵੇਲੇ ਜਾਣਾ ਹੀ ਨਹੀਂ ਸੀ ਚਾਹੀਦਾ, ਔਰ ਜੇ ਚਲੇ ਗਏ ਸੀ ਤੇ ਉੱਥੇ ਡੋਨਲਡ ਟਰੰਪ ਨਾਲ ਵੀ ਮੁਲਾਕਾਤ ਕਰ ਲਈ ਜਾਂਦੀ। ਤਰਕ ਦਿੱਤਾ ਗਿਆ, ਐਗਜ਼ਾਮਪਲ ਦਿੱਤੀ ਗਈ ਕਿ ਜਦੋਂ ਬਾਹਰੋਂ ਕੋਈ ਸਫੀਰ ਆਉਂਦੇ ਨੇ ਭਾਰਤ ਦੇ ਵਿੱਚ, ਉਹ ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਹੀਂ ਮਿਲਦੇ, ਉਹਨਾਂ ਨੂੰ ਵੀ ਮਿਲਦੇ ਆ ਔਰ ਨਾਲ ਦੀ ਨਾਲ ਬਾਕੀ ਦੇ ਜਿਹੜੇ ਸੀਨੀਅਰ ਲੀਡਰਸ ਨੇ ਜਾਂ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਨੇ, ਜਿਵੇਂ ਕਿ ਸੋਨੀਆ ਗਾਂਧੀ ਹੋ ਗਏ ਜਾਂ ਬਾਕੀ ਦੇ ਲੀਡਰਸ ਹੋ ਗਏ, ਉਹਨਾਂ ਨਾਲ ਵੀ ਮੁਲਾਕਾਤ ਹੁੰਦੀ ਹੈ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਨੂੰ ਉੱਥੇ ਡੋਨਲਡ ਟਰੰਪ ਨਾਲ ਵੀ ਮੁਲਾਕਾਤ ਕਰ ਲੈਣੀ ਚਾਹੀਦੀ ਸੀ, ਇਹ ਤਕਰੀਰਾਂ ਕੀਤੀਆਂ ਜਾ ਰਹੀਆਂ ਨੇ। ਔਰ ਗਾਹੇ ਬਗਾਹੇ ਇਸੇ ਚੀਜ਼ ਨੂੰ ਕਾਰਨ ਦੱਸਿਆ ਜਾ ਰਿਹਾ ਕਿ ਹੋ ਸਕਦਾ ਹੈ ਕਿ ਇਹੀ ਕਾਰਨ ਹੋਵੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਰਸਨਲੀ ਇਨਵਾਈਟ ਨਹੀਂ ਕੀਤਾ ਗਿਆ। ਹਾਲਾਂਕਿ ਜਾਰਜੀਆ ਮੈਲੋਨੀ ਜਿਹੜੇ ਇਟਲੀ ਦੇ ਮੁਖੀ ਨੇ, ਉਹਨਾਂ ਨੂੰ ਬੁਲਾਇਆ ਗਿਆ, ਇੱਥੋਂ ਤੱਕ ਕਿ ਚਾਈਨਾ ਦੇ ਰਾਸ਼ਟਰਪਤੀ ਨੂੰ ਬੁਲਾਇਆ ਗਿਆ, ਇਜ਼ਰਾਈਲ ਦੇ ਰਾਸ਼ਟਰਪਤੀ ਨੂੰ ਬੁਲਾਇਆ ਗਿਆ, ਵੱਡੇ ਵੱਡੇ ਮੁਲਕਾਂ ਦੇ ਰਾਸ਼ਟਰਪਤੀਆਂ ਨੂੰ, ਉਹਨਾਂ ਮੁਲਕਾਂ ਦੇ ਰਾਸ਼ਟਰਪਤੀਆਂ ਨੂੰ ਬੁਲਾਇਆ ਗਿਆ ਜਿਨ੍ਹਾਂ ਨਾਲ ਅਜੇ ਤੱਕ ਅਮਰੀਕਾ ਕਿਸੇ ਟਸਲ ਦੇ ਵਿੱਚ ਫਸਿਆ ਹੋਇਆ ਸੀ ਜਾਂ ਕੁਝ ਵਿਵਾਦ ਦੇ ਵਿੱਚ ਫਸਿਆ ਹੋਇਆ ਸੀ, ਉਹਨਾਂ ਨੂੰ ਵੀ ਬੁਲਾਇਆ ਗਿਆ। ਪਰ ਤਾਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਉਂ ਪਰਸਨਲੀ ਇਨਵਾਈਟ ਨਹੀਂ ਕੀਤਾ ਗਿਆ, ਇਹਦੇ ਉੱਤੇ ਸਵਾਲ ਜ਼ਰੂਰ ਖੜੇ ਹੋ ਰਹੇ ਆ। ਔਰ ਦੂਜੇ ਪਾਸੇ ਮਾਹਿਰ ਇਸ ਚੀਜ਼ ਨੂੰ ਡੋਨਲਡ ਟਰੰਪ ਦਾ ਪ੍ਰੋਫੈਸ਼ਨਲਿਜ਼ਮ ਦੱਸਦੇ ਨੇ ਕਿ ਉਹਨਾਂ ਨੇ ਭਾਰਤ ਨੂੰ ਬੁਲਾਉਣਾ ਨਹੀਂ ਭੁੱਲਿਆ ਔਰ ਭਾਰਤ ਦੇ ਵੱਲੋਂ ਐਸ ਜੈਸ਼ੰਕਰ ਜ਼ਰੂਰ ਇਸ ਪ੍ਰੋਗਰਾਮ ਦਾ ਹਿੱਸਾ ਬਣ ਰਹੇ ਨੇ, ਸਹੁੰ ਚੁੱਕ ਸਮਾਗਮ ਦਾ ਹਿੱਸਾ ਬਣ ਰਹੇ ਨੇ। ਹੁਣ ਇਹਨਾਂ ਤਕਰੀਰਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਜਿਹੜਾ ਕਾਰਨ ਦੱਸਿਆ ਗਿਆ ਉਹ ਕਿੰਨਾ ਕੁ ਅਸਲ ਹੈ, ਕਿੰਨਾ ਕੁ ਸੱਚ ਹੈ, ਮਾਹਿਰ ਤਾਂ ਕਹਿੰਦੇ ਕਿ ਇਸ ਬਾਰੇ ਪ੍ਰਧਾਨ ਮੰਤਰੀ ਨੂੰ ਜਨਤਕ ਤੌਰ ਦੇ ਉੱਤੇ ਇੱਕ ਬਿਆਨ ਵੀ ਜਾਰੀ ਕਰਨਾ ਚਾਹੀਦਾ। ਹਾਲਾਂਕਿ ਸਵਾਲ ਅਸਲ 'ਚ ਇਹ ਖੜਦਾ ਹੈ ਕਿ ਇਸ ਐਕਸ਼ਨ ਦਾ ਨਤੀਜਾ ਕੀ ਨਿਕਲੇਗਾ, ਇਸ ਐਕਸ਼ਨ ਦਾ ਨਤੀਜਾ ਭਾਰਤ ਵਾਸਤੇ ਕਿਵੇਂ ਦਾ ਨਿਕਲੇਗਾ। ਡੋਨਲਡ ਟਰੰਪ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣਾ ਕਰੀਬੀ ਦੋਸਤ ਮੰਨਦੇ ਨੇ, ਦੱਸਦੇ ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਨਹੀਂ ਬੁਲਾਇਆ ਕਥਿਤ ਤੌਰ ਤੇ। ਹੁਣ ਇਹਦਾ ਅਸਰ ਭਾਰਤ ਦੇ ਉੱਤੇ ਕਿਵੇਂ ਦਾ ਪਵੇਗਾ, ਆਉਂਦੇ 1 ਸਾਲ ਨੂੰ, 2 ਸਾਲ ਨੂੰ ਭਾਰਤ ਦੇ ਉੱਤੇ ਇਸ ਦਾ ਕੀ ਰਿਜ਼ਲਟ ਨਿਕਲ ਕੇ ਆਉਂਦਾ, ਉਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।